ਹੁਣ ਤੱਕ ਤੁਸੀਂ ਨੇ ਬਰਫੀਲੇ ਗੜਿਆਂ ਦੀ ਜਾਂ ਫਿਰ ਪਾਣੀ ਦੀਆਂ ਬੂੰਦਾਂ ਦੀ ਬਰਸਾਤ ਹੁੰਦੀ ਤਾਂ ਦੇਖੀ ਹੋਵੇਗੀ, ਪਰ ਜਨਾਬ ਅੱਜ ਜਿਹੜੀ ਤੁਹਾਨੂੰ ਅਸੀਂ ਵੀਡੀਓ ਦਿਖਾਉਣ ਜਾ ਰਹੇ ਹਾਂ ਉਸ ਦੇ ਵਿੱਚ ਤੁਸੀਂ ਇੱਟਾਂ ਰੋੜਿਆਂ ਦੀ ਬਰਸਾਤ ਹੁੰਦੀ ਦੇਖੋਗੇ। ਉਹ ਪੂਰਾ ਮੰਜ਼ਰ ਦੇਖ ਤੁਸੀਂ ਹੱਕੇ ਬੱਕੇ ਜ਼ਰੂਰ ਰਹਿ ਜਾਓਗੇ। ਹੁਣ ਸਾਹਮਣੇ ਦੇਖੋ, ਬੰਦੇ ਛੱਤ ਤੇ ਖੜੇ ਹੋਏ ਇੱਟਾਂ ਰੋੜਿਆਂ ਦੀ ਬਰਸਾਤ ਕਰਦੇ ਨਜ਼ਰ ਆ ਰਹੇ ਨੇ, ਜਿਨ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
ਉਧਰ ਦੇਖੋ, ਆ ਵੇਖੋ, ਆ ਵੇਖੋ,
ਰੋੜਾ ਮਾਰਨਾ।
ਇੱਧਰ ਵੇਖੋ, ਇਹ ਇੱਧਰ ਵੇਖੋ, ਆ ਕੀ ਆ, ਆ ਕੀ ਆ, ਇੱਧਰ ਵੇਖੋ, ਆ ਵੇਖੋ, ਪਰੇ ਹੋ ਸਾਰੇ, ਪਰੇ ਹੋ। ਇੱਧਰ ਵੇਖੋ, ਆ ਵੇਖੋ, ਆ ਵੇਖੋ, ਆਹ ਟੈਂਕੀ ਪਾੜੀ। ਇੱਧਰ ਵੇਖੋ, ਉਹ ਪਰੇ ਆ ਗਏ, ਪਰੇ ਆ, ਪਰੇ ਆ। ਇੱਧਰ ਵੇਖੋ ਸਰ, ਇੱਧਰ ਵੇਖੋ, ਵੱਟੇ ਵੱਜਣ ਦੇ ਆ, ਲਾਈਵ ਵੱਟੇ ਵੱਜਣ ਦੇ। ਫਿਰ ਇੱਧਰ ਵੇਖੋ, ਇਹ ਆ ਡਿੱਗੇ। ਹੁਣ ਦੱਸੋ ਕੀ ਕਰੀਏ? ਘਰੇ ਮਾਰੀ ਜਾਣ ਡਿਆ ਵੱਟੇ ਸਰ। ਰਿਕਾਰਡ ਆ ਬਾਪੂ ਦੇ ਸਿਰ 'ਚ ਵੱਜਣ ਲੱਗਾ ਗਾਇ। ਪਰੇ ਆਗੂ ਓਏ, ਓਏ ਆ ਟੈਂਕੀ, ਉਹ ਦੇਖੋ, ਉਹ ਵੇਖੋ, ਆ ਵੇਖੋ, ਇਹ ਆ ਵੇਖੋ ਸਰ। ਪਛਾਣ ਕਿੱਥੇ ਚੱਲੀਏ? ਡੰਗਰ ਡੰਗਰ ਵੱਜੇ ਕਿੱਥੇ? ਡੰਗਰ ਖੋਲ ਦਈਏ ਦੱਸੋ? ਆ ਸ਼ਦਾਈ ਹੋ ਗਿਆ ਤੇ ਆ ਲੈ, ਆ ਵੇਖੋ, ਆ ਲੈ, ਆ ਵੇਖੋ, ਗੋਲੀ ਨਾਲ ਇਹ ਵੱਟੇ ਦੋਵੇਂ ਪਿਓ ਤੇ ਸਾਰਾ ਟੱਬਰ ਆ ਆ ਆ ਵੇਖੋ, ਆ ਵੇਖੋ, ਆ ਵੇਖੋ, ਸਾਰਾ ਟੱਬਰ ਡਿਆ ਜੇ। ਇਹ ਆ ਵੇਖੋ, ਇਹ ਆ ਵੇਖੋ ਦਾ ਮੁੰਡਾ ਡਿਆ, ਆ ਵੇਖੋ, ਉਹ ਟੈਂਕੀ ਤੋੜਤੀ ਸਾਰੀ। ਆ ਵੇਖੋ ਡੰਗਰ ਡੰਗਰ ਆ ਆ ਵੇਖੋ, ਆ ਵੇਖੋ, ਉਹ ਕੁੜੀ ਦੇ ਵੱਟਾ ਵੱਜ ਗਿਆ ਜੋ, ਵੇਖ ਲੋ, ਕੁੜੀ ਦਾ ਸਿਰ ਪਾੜਤਾ। ਆ ਜੱਟ ਮਾਰਦੀ ਕੁੜੀ ਦੇ। ਆਓ ਜੇ ਇਹੋ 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 ਵਿਖਾਉਣਾ ਸੀ। ਆ ਮਹੀਂ ਦਾ ਸਿਰ ਪਾੜਤਾ, ਕੁੜੀ ਦਾ ਸਿਰ ਪਾੜਤਾ ਇਹਨਾਂ ਨੇ ਮਾਰ ਮਾਰ ਰੋੜੇ। ਇਹੋ ਕੁਝ ਵਿਖਾਉਣਾ ਸੀ ਤੇ ਮਾਰ ਕਿੰਨੇ ਕੁ ਟੱਬਰ ਨੂੰ ਸਾਰੇ ਕਰਦਾ ਬੇੜਾ ਭਰਤਾ ਮੇਰਾ ਮਾਰ ਮਾਰ ਵੱਟੇ। ਗੁਰੂਆ ਤੁਸੀਂ ਢਿੱਲ ਪਾਈ ਜੇ।
ਤੂੰ ਪੈਸੇ ਲੈ ਲੈਂਦਾ, ਮੈਂ ਪੈਸੇ ਤੇ ਪੁੱਛ
ਸਾਰੇ ਕਹਿਣ ਦੇ, ਸ਼ਰਮ ਕਹਿਣ ਦੇ, ਕਹਿੰਦਾ ਮੈਂ ਪੈਸੇ ਦਿੱਤੇ ਆ, ਕਹਿੰਦਾ ਪੁਲਿਸ ਵੜੂਗੀ ਨਹੀਂ। ਆ ਥਾਪ ਥਾਪੀਆਂ ਮਾਰਦਾ ਜੇ, ਆ ਵੇਖੋ,
ਆਂਦਾ ਕੀ ਆ, ਆਂਦਾ ਕੀ ਆ? ਮਾਰ, ਆਈ ਮਾਰਨੇ ਆਈ ਆਈ ਨਹੀਂ ਮਾਰ ਓਏ।
ਉਧਰ ਵੇਖੋ, ਉਹ ਵੇਖੋ, ਵੱਟੇ ਮਾਰਦੇ ਤੂੰ ਫੇਰ। ਉਹ ਵੇਖੋ, ਇਹ ਇਹ ਉਹ ਵੇਖੋ, ਭਰਿਆ, ਉਹ ਵੇਖੋ, ਇਹ ਆ ਵੇਖੋ, ਠੀਕ ਆ। ਇੱਧਰ ਵੇਖੋ,
ਆਈ ਨਹੀਂ ਮਾਰਦੇ, ਆਈ ਮਾੜੇ ਪੁੱਤ ਦੇ ਰੋੜਾ, ਸਾਰਾ ਪਿੰਡ ਗਵਾਹ ਆ।
ਉਧਰ ਵੇਖੋ, ਇਹ ਕੀ ਬਣਦਾ? ਇੱਧਰ ਵੇਖੋ, ਸਾਡੇ ਸ਼ਰੇਆਮ ਕੋਠੇ ਵੱਟੇ ਮਾਰੇ, ਮਹੀਂ ਦਾ ਸਿਰ ਪਾੜਿਆ ਮਾਰ ਕੇ ਰੋੜਾ। ਵੇਖੋ, ਠੀਕ ਆ, ਆ ਵੇਖੋ, ਇਹ ਇਹ ਉਧਰ ਉਧਰ, ਉਹ ਵੇਖੋ, ਇਹ ਉਹ ਵੇਖੋ,
ਮਾਰ ਮਾਰ, ਖੋਤਿਆ ਗਿਆ ਤੂੰ ਪੁੱਤ।
ਇਹ ਇਹ ਆ ਵੇਖੋ,
ਮਾਰ ਮਾਰ, ਇਹ ਮਾਰ ਮਾਰ।
ਆ ਵੇਖੋ, ਇਹ ਇੱਧਰ ਵੇਖੋ, ਆ ਵੇਖੋ, ਇਹ ਆ ਵੇਖੋ।
ਦਰਅਸਲ ਇਹ ਮਾਮਲਾ amritsar ਦੇ ਤਾੜਾ ਪਿੰਡ ਦਾ ਹੈ, ਜਿੱਥੇ ਕਿਸੇ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਦੋ ਪਰਿਵਾਰਾਂ ਦਾ ਆਪਸ ਵਿੱਚ ਝਗੜਾ ਹੋ ਗਿਆ, ਜਿਸ ਦੌਰਾਨ ਇੱਕ ਪਰਿਵਾਰ ਨੇ ਦੂਜੇ ਪਰਿਵਾਰ ਤੇ ਇੱਟਾਂ ਰੋੜਿਆਂ ਦੀ ਬਰਸਾਤ ਕਰ ਦਿੱਤੀ, ਭਾਵ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੌਰਾਨ ਇੱਕ ਕੁੜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ, ਉਸ ਦੇ ਸਿਰ ਤੇ ਇੱਟ ਵੱਜੀ ਹੈ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੀੜਤ ਕੁੜੀ ਨੇ ਦੂਜੇ ਪਰਿਵਾਰ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਸਰ, ਮੈਂ ਆਲਰੇਡੀ ਤਿੰਨ ਵਾਰ ਮਤਲਬ ਥਾਣੇ ਹੋ ਕੇ ਆ ਚੁੱਕੀ ਹਾਂ, ਤਿੰਨ ਵਾਰ ਦਰਖਾਸਤ ਦੀ ਮੇਰੇ ਤੋਂ ਫੋਟੋਜ਼ ਵੀ ਹੈਗੀਆਂ, ਮੈਂ ਸਾਰੀਆਂ ਮਤਲਬ ਸ਼ੋਅ ਕਰਵਾ ਦਾਂਗੀ ਉੱਪਰ, ਫੋਟੋਜ਼, ਵੀਡੀਓ ਸਭ ਕੁਛ ਹੈਗਾ ਮੇਰੇ ਕੋਲ ਪ੍ਰੂਫ, ਠੀਕ ਹੈ। ਇਹਨਾਂ ਨੇ ਤਿੰਨ ਵਾਰ ਦਰਖਾਸਤ ਲਿਖੀ, ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ, ਠੀਕ ਹੈ। ਅਤੇ ਜੇ ਕਿਸੇ ਦਾ ਝੂਠਾ ਪਰਚਾ ਕਰਨਾ ਹੋਵੇ, ਉਹ ਝੱਟ ਗੱਡੀਆਂ ਲੈ ਕੇ ਆ ਜਾਂਦੇ ਆ ਕਿ ਹਾਂ ਇਹਨਾਂ ਨੇ ਇੱਦਾਂ ਕੀਤਾ, ਠੀਕ ਹੈ। ਮੇਰੇ ਹਸਬੈਂਡ 'ਤੇ ਆਲਰੇਡੀ ਕਿੰਨੀ ਵਾਰ, ਛੇ ਸੱਤ ਵਾਰ ਮੇਰੇ ਪਾਪਾ ਨੇ ਝੂਠੇ ਪਰਚੇ ਕਰਵਾਤੇ ਆ ਅਤੇ ਉਦੋਂ ਉਹਨਾਂ ਨੂੰ ਝੱਟ ਚੁੱਕ ਕੇ ਲੈ ਜਾਂਦੇ ਰਹੇ ਅਤੇ ਅੱਜ ਇਹਨਾਂ ਨੇ ਸਾਡੇ 'ਤੇ ਜਾਨ ਜਾਨੀ ਲ- ਹ- ਹਮਲੇ ਵੀ ਕੀਤੇ, ਠੀਕ ਹੈ, ਰੋੜੇ ਮਾਰੇ ਜੇ ਕਿਸੇ ਨੂੰ।
ਪਰ ਪਰਚੇ ਕਾਹਦੇ ਕਰਵਾਉਂਦੇ ਆ?
ਮੇਰੇ ਖਿਲਾ ਮੇਰੇ ਵੱਲੋਂ ਹੀ, ਮੈਨੂੰ ਵੀ ਪਹਿਲਾਂ ਮੈਂ ਛੋਟੀ ਸੀਗੀ, ਠੀਕ ਹੈ, ਅੰਡਰ ਏਜ ਸੀ, ਮੈਨੂੰ ਵੀ ਕੁੱਟ ਮਾਰ ਕੇ ਹੈ ਨਾ ਖਿਲਾਫ ਬਿਆਨ ਦਵਾਉਂਦੇ ਰਹੇ ਇਹਨਾਂ ਦੇ।
ਅੱਛਾ ਹਾਂ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਕਿ ਸੋਲਾਂ ਸਾਲ ਤੋਂ ਹੀ ਲਗਾਤਾਰ ਹੈ ਨਾ।
ਹੂੰ ਹੂੰ ਹਾਂਜੀ, ਅਤੇ ਨਾਲੇ ਮੈਂ ਪਹਿਲੀ ਵਾਰ ਇਹੋ ਜਿਹਾ ਪਿਓ ਵੇਖਿਆ ਜਿਹੜਾ ਨਾਲ ਉਸ ਥਾਣੇ ਜਾ ਕੇ ਕਹਿ ਰਿਹਾ ਕਿ ਇਹ ਸਮਗਲਿੰਗ ਕਰਦੀ ਹੈ ਕੁੜੀ। ਮੈਨੂੰ ਤਾਂ ਸ਼ਰਮ ਆਉਂਦੀ ਇੰਨੀ ਗੱਲ ਕਹਿੰਦਿਆਂ ਵੀ।
ਹੂੰ। ਮਤਲਬ ਇੰਨੀ ਚੀਜ਼ ਕਹਿਣਾ ਤੇ ਬਣਦਾ ਕਿ ਤੁਸੀਂ ਆਣ ਕੇ ਮੇਰੇ ਆਂਢ ਗੁਆਂਢ ਜਾਂ ਕਿਸੇ ਪੁੱਛਗਿੱਛ ਕਰ ਸਕਦੇ ਹੋ ਮੇਰੇ ਬਾਰੇ, ਅਤੇ ਜੇ ਕੋਈ ਇਹੋ ਜਿਹਾ ਹੋਵੇ।
ਹਾਂਜੀ ਹਾਂਜੀ ਹਾਂਜੀ। ਜੇ ਕੋਈ ਵੀ ਮੇਰੇ ਖਿਲਾਫ ਇੱਦਾਂ ਦੀ ਗੱਲ ਕਰ ਦਿੰਦਾ ਹੈ, ਠੀਕ ਹੈ, ਤਾਂ ਮੈਂ ਆਪਣੇ ਹਸਬੈਂਡ ਦੇ ਖਿਲਾਫ ਖੁਦ ਬੋਲੂੰਗੀ, ਠੀਕ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਅੱਛਾ, ਹੁਣ ਤੁਸੀਂ ਲਾਸਟ 'ਚ ਕੀ ਮਤਲਬ ਬੇਨਤੀ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ ਹੋ ਜਾਂ ਮਤਲਬ
ਮੈਂ ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੀ ਹਾਂ ਕਿ ਮੈਂ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਜੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਨਾ ਹੋਈ ਤਾਂ ਸਾਨੂੰ ਕਿਤੇ ਵੀ ਉੱਚੇ ਤੋਂ ਉੱਚੇ ਉੱਚ ਅਧਿਕਾਰੀਆਂ ਤੱਕ ਜਾਣਾ ਪਿਆ ਤਾਂ ਅਸੀਂ ਜਾਵਾਂਗੇ।
ਸੰਬੰਧਿਤ ਥਾਣਾ ਝਨੇਰ ਦੇ ਕੋਈ ਮੁੱਖ ਅਫਸਰ ਨੇ ਸਰਦਾਰ ਕਰਮਪਾਲ ਸਿੰਘ ਜੀ, ਉਹ ਨਹੀਂ ਹੋਈ ਗੱਲ ਉਹਨਾਂ ਨਾਲ ਕਿ ਅਜੇ ਤੱਕ?
ਹਾਂਜੀ, ਉਹਨਾਂ ਨੂੰ ਵੀ ਮੈਂ ਇਹੀ ਬੇਨਤੀ ਕਰੂੰਗੀ। ਨਹੀਂ ਨਹੀਂ ਨਹੀਂ, ਉਹ ਤਾਂ ਸਾਨੂੰ ਮਿਲੇ ਹੀ ਨਹੀਂ, ਥਾਣੇ ਵਿੱਚ ਮਿਲਦੇ ਹੀ ਨਹੀਂ ਰਹੇ ਸਾਨੂੰ। ਤਿੰਨ ਤਿੰਨ ਵਾਰੀ ਅਸੀਂ ਗਏ, ਉਹ ਹੈ ਹੀ ਨਹੀਂ ਸੀਗੇ ਉੱਥੇ।
ਉਹ ਸਰ ਸਾਹਮਣੇ ਦਾ ਲਾਲਾ ਮੇਰੇ ਭਰਾ ਦਾ ਸਹੁਰਾ ਰੋੜੇ ਮਾਰਨ ਡਿਆ ਸੀ ਤੇ ਬਾਹਰ ਮੈਂ ਵੱਛਾ ਬੰਨਿਆ ਗਲੀ ਦੇ ਰੇੜੇ ਨਾਲ, ਤੇ ਮੈਂ ਜਦ ਮੈਂ ਉਹਦੇ ਉਹ ਲੱਤ ਤੇ ਰੋੜਾ ਵੱਜ ਰਿਹਾ ਤੇ ਮੈਂ ਥੁੱਲ ਚੱਲਿਆ ਵੱਛੇ ਨੂੰ, ਤੇ ਮੈਂ ਥੁੱਲ ਦਾ ਮੇਰੇ ਧੌਣ ਤੇ ਵੱਜ ਰਿਹਾ ਤੇ ਥੱਲੇ ਥੱਲੇ ਮੂੰਹ ਨਹੀਂ ਮੇਰਾ ਤੇ ਮੁਲਾਜ਼ਮ ਆਏ ਦੀ ਉਹ ਕੋਈ ਗੱਲਬਾਤ ਨਹੀਂ, ਅਸੀਂ ਘਰੇ ਬਿੱਤੇ ਆ।
ਹੂੰ। ਅੱਛਾ, ਕਿਹੜੀ ਗੱਲੋਂ ਰੋੜੇ ਮਾਰੇ ਗਏ ਇਹਨਾਂ ਵਾ ਤੁਹਾਨੂੰ?
ਮੈਂ ਬੰਬੀ ਨੂੰ ਆਇਆ ਲੈ ਤੇ ਪਤੇ ਡੇਰਾ ਲਾਇਆ ਬਾਹਰ, ਬੂਹਾ ਧੋ ਰਿਹਾ ਸੀ, ਫੇਰ ਰੋੜਾ ਬੋਲਣ ਰੋੜੇ ਮਨ ਬਹਿ ਰਿਹਾ, ਬੋਲਣ ਬਹਿ ਰਿਹਾ, ਬਾਹਰ ਆਓ ਬਾਹਰ ਆਓ। ਇਹ ਇਹ ਬੋਲੇ ਰੋੜੇ ਰੋੜੇ ਮਨ ਬਹਿ ਰਿਹਾ ਆਪੇ ਹੀ। ਮੇਰੀ ਵੀਡੀਓ ਬਣਾਈ ਆ ਰੋੜੇ ਮਾਰਦੀਆਂ ਦੀਆਂ, ਤੇ ਇਹਨੇ ਪਹਿਲਾਂ ਰਾਤ ਮਾਰੇ ਰੋੜੇ ਇਹਨੇ, ਤੇ ਫੇਰ ਟਾਈਮ ਦਿੱਤਾ ਮੈਂ ਉਹਨਾਂ।
ਹੂੰ। ਕੀ ਰੰਜ ਰੰਜਿਸ਼ ਕੀ ਹੈ?
ਬਸ ਇਹ ਵੀ ਆ, ਇਹਦੀ ਕੁੜੀ ਤੇ ਰਹਿਣ ਦੀ ਸਾਡੇ ਵਾਲੇ ਮੇਰੇ ਭਰਾ ਵੱਲ ਬਸ ਵਿਆਹ ਹੋਇਆ ਰਾਹ ਹੋਇਆ ਮੇਰੇ।
ਲਵ ਲਵ ਮੈਰਿਜ ਕਰਕੇ?
ਹਾਂ ਹਾਂਜੀ, ਉਹ ਉਹ ਤੋਲ ਠੰਡਾ ਆਪੇ ਪਹਿਲਾਂ ਲਾਵਾਂ ਫਿਰ ਫਿਰ ਦੇ ਤੇ ਉਹ ਆਪੇ ਲਾਈਆਂ ਪਾਉਣ ਦੇ। ਮੈਂ ਤੇ ਮੈਂ ਕੁੜੀ ਮੁੰਡਾ ਮਾਰਨਾ ਆ।
ਨਹੀਂ, ਇਹਨਾਂ ਨੂੰ ਵੀ ਸ- ਕਹਿ ਰਿਹਾ ਕਿ ਸਾਨੂੰ ਸਮਗਲਰ ਕਿਹਾ ਜਾਂਦਾ ਵਾ ਜਾਂ ਇਸ ਤਰ੍ਹਾਂ ਕਿਹਾ ਗਿਆ ਵਾ। ਕਦੀ ਘਰੋਂ ਤੁਹਾਡੇ ਸਾਹਮਣੇ ਕੋਈ ਮ, ਪੁਲਿਸ ਨੂੰ ਕੋਈ ਬਰਾਮਦੀ ਹੋਈ ਤੁਹਾਡੇ ਕੋਲ?
ਨਹੀਂ ਸਰ, ਨਾ ਦੋ ਵਾਰ ਨਾਲ ਪਿੰਡ ਦੂਜੇ ਪਿੰਡ ਦੇ ਮੈਂ- ਮੈਂਬਰ ਸਰਪੰਚ ਹੀ ਆਏ ਆ, ਸਾਨੂੰ ਮਾੜੀ ਜਿੰਦਾ ਤੋੜਿਆ ਵੀ ਤੂੰ ਤੂੰ ਹੀ ਚੀਣੀ ਲੱਭੀ ਬਸ। ਸਾਡਾ ਦੋ ਚਾਰ ਹਜ਼ਾਰ ਰੁਪਈਆ ਪਿਆ ਜਿਹੜੀ ਮਾੜੀ ਚ ਉਹ ਪਿਆ ਸੀ, ਸਾਰੇ ਦਾ ਲੀਰੇ ਫੋਲੇ, ਪੇਟੀਆਂ ਫੋਲੀਆਂ, ਕੋਈ ਸਾਨੂੰ ਉਹਦਾ ਸਮਾਨ ਹੀ ਨਾ ਲੱਭਿਆ।
ਜੋ ਇਹ ਕਹਿ ਰਹੇ ਕਿ ਕੋਲੋਂ ਪਾ ਕੇ ਮੇਰੇ 'ਤੇ ਪਰਚਾ ਕੀਤਾ ਗਿਆ।
ਹਾਂ ਪੰਜ ਦਾਤਾ ਉਹ ਹੀ ਇੰਨੇ ਫੋਨ ਦਾਤੇ ਫੇਰ ਪਰਚਾ ਹੋਇਆ ਸੀ।
ਅੱਛਾ।
ਹਾਂਜੀ, ਇਹਨੇ ਕਰਾਇਆ, ਮੇਰੇ ਭਰਾ ਦੇ ਸਹੁਰੇ ਨੇ ਪਰਚੇ ਕਰਾਉਂਦਾ ਰਿਹਾ। ਹੁਣ ਫੇਰ ਹੁਣ ਫੇਰ ਥਾਣੇ ਜਾ ਕੇ ਬੋਲਣ ਦਿਆ, ਝੂਠਾ ਨਾਂ ਲਾਉਣ ਡਿਆ ਮੇਰੇ ਭਰਾ ਦਾ। ਇਹਨੇ ਫੈਰ ਮਾਰੇ ਆ, ਜਿਹੜੇ ਪਿੰਡ ਦਾ ਬੰਦਾ ਤਹਿਰੇ ਤੇ ਅਸੀਂ ਫੈਰ ਮਾਰੇ ਆ, ਅਸੀਂ ਸਾਨੂੰ ਦੋਵਾਂ ਭਰਾਵਾਂ ਦੇ ਤੇ ਮੱਝੀ ਸਾਰਾ ਦੇ ਦਿਓ, ਅਸੀਂ ਸਾਨੂੰ ਪੈ ਲਿਆ ਵੀ ਪਿੰਡ ਦਾ ਬੰਦਾ ਤਹਿਰੇ ਦੋੜੀ ਦੇ ਦੋੜੀ ਨੇ ਫੈਰ ਫੈਰ ਮਾਰਿਆ ਗਲੀ 'ਚ।
ਅੱਛਾ।
ਅਸੀਂ ਤੋਂ ਵੀਡੀਓ ਬਣਾਉਂਦੇ ਰੋੜੇ ਮਾਰਦੀਆਂ ਮਾਰਿਆ ਨੀ ਉਹਨੂੰ, ਤਾਂ ਤੁਹਾਨੂੰ ਸਾਹਮਣੇ ਆਉਂਦੀ ਸਾਡੇ ਉਹ ਨਹੀਂ ਸਦਾੜਿਆ।
ਅੱਛਾ ਅੱਛਾ।
ਇਹ ਕੁੜੀ ਤਾਂ ਇਹ ਤਾਂ ਇਹ ਜਾਂ ਚੁੱਭਦਾ, ਕੁੜੀ ਸਾਹਮਣੇ ਦੀ ਵਸਣ ਦੀ ਇਹਦੀ।
ਉਹਨਾਂ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆਈਆਂ ਜੀ।
ਹਾਂਜੀ।
ਤੇ ਉਹਨਾਂ ਨੂੰ ਬਾਰ-ਬਾਰ ਥਾਣੇ ਬੁਲਾਇਆ, ਹਾਜ਼ਰ ਨਹੀਂ ਆਏ ਤੇ ਉਹਦੇ ਸਬੰਧ 'ਚ ਸੱਤ ਪੰਜਾਹ ਦੇ ਕਲੰਦਰੇ ਬਣਾਤੇ ਇਹਨਾਂ ਦੇ।
ਅੱਛਾ ਜੀ।
ਤੇ ਅਗਲੀ ਕਾਰਵਾਈ ਜਿਹੜੀ ਚੱਲ ਰਹੀ, ਤਫਤੀਸ਼ ਕਰ ਰਹੇ, ਜੋ ਵੀ ਅਗਲਾ ਰਿਜ਼ਲਟ ਵਗੈਰਾ ਆਉਣਗੇ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਦੋਵੇਂ ਧਿਰਾਂ ਤੇ ਸੱਤ ਇਕਵੰਜਾ ਦਾ ਮਾਮਲਾ ਦਰਜ ਕਰ ਦਿੱਤਾ ਅਤੇ ਦੋਵੇਂ ਧਿਰਾਂ ਦੇ ਬਿਆਨਾਂ ਨੂੰ ਲੈ ਕੇ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।